ਮੈਂ ਜੀ ਕਾਬਲ ਸਿੰਘ ਮਹਾਵਾ ਕਿਸਾਨ ਆਗੂ ਇੱਕ ਸੋਸ਼ਲ ਨੈਟਵਰਕਰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵੀ ਮੇਰਾ ਪਿੰਡ ਮਹਾਵਾ ਨਜ਼ਦੀਕ ਟਾਰੀਵਾਗਾ ਬਾਰਡਰ ਜ਼ਿਲ੍ਹਾ ਅਮਰਸਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵੀ ਪਿਛਲੇ 6 ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ ਉੱਥੇ ਰਹਿ ਰਿਹਾ ਸੀ ਔਰ ਡੇਰੀ ਫਾਰਮ ਤੇ ਕੰਮ ਕਰਦਾ ਆ ਰਿਹਾ ਸੀ ਆ ਪਿਛਲੇ ਦਿਨੀ ਮੰਗਲਵਾਰ ਕਰੀਬ 4:00 ਵਜੇ ਦੇ ਉੱਥੋਂ ਲਾਪਤਾ ਹੋ ਗਿਆ ਪਤਾ ਨਹੀਂ ਲੱਗ ਰਿਹਾ ਕਿ ਉਹ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ ਮੈਂ ਤੁਹਾਨੂੰ ਸੋਸ਼ਲ ਨੈਟਵਰਕ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਇੱਟ ਦੀ ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿਸੇ ਦੀ ਮਾਂ ਦਾ ਪੁੱਤ ਕਿਸੇ ਦਾ ਪਿਓ ਦਾ ਪਿਤਾ ਦਾ ਬੱਚਾ ਉਹ ਲੱਭ ਕੇ ਦੇ ਦਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਤਨਾ ਮੈਂ ਵੀ ਇਸੇ ਤਰ੍ਹਾਂ ਹੀ ਤੁਹਾਡੇ ਸੋਸ਼ਲ ਨੈਟਵਰਕ ਰਹੀਂ ਔਰ ਆਪਣੇ ਸੋਸ਼ਲ ਨੈਟਵਰਕ ਰਹੀਂ ਮਾਈਕਾ ਕੋਲ ਕਰੀਬ 12 ਗ ਆਸਿਆਣੇ ਆਦਮੀ ਔਰ 4 ਬੀਬੀਆਂ 4 ਲੜਕੇ ਭੇਜੁਕਾ ਵਾ ਆ ਮੈਨੂੰ ਅੱਜ ਪਤਾ ਲੱਗਿਆ ਜੇ ਮੇਕੀ ਕਿ ਦੁੱਖ ਹੁੰਦਾ ਵਾ ਲੋਕਾਂ ਦੇ ਦੁੱਖ ਸੁਣਦਾ ਹੁੰਦਾ ਸੀ ਵੀ ਅੱਜ ਮੇਰਾ ਵੀ ਦੁੱਖ ਹੋ ਬਣ ਗਿਆ ਮੇਰਾ ਵੀ ਬੱਚਾ ਡਾਇਟਰੀ ਵਿੱਚ ਗੁੰਮ ਹੋਇਆ ਵਾ ਤੇ ਜੇ ਆਪ ਮੇਰੀ ਹੈਲਪ ਕਰੋਗੇ ਤੇ ਮੇਰਾ ਬੱਚਾ ਮਿਲ ਸਕਦਾ ਪਤਾ ਨਹੀਂ ਲੱਗ ਰਿਹਾ ਬੱਚਾ ਕਰਦਾ ਸੀ ਖੀਤਲੀ ਵਾਲੇ ਕੋਲੇ ਕਦੇ ਗੱਲਬਾਤ ਕੋਈ ਉੱਥੋਂ ਹੁਣ ਤੱਕ ਕੋਈ ਜਾਣਕਾਰੀ ਅਸਰ ਹੋਈ ਹੈ ਮੱਜਾਂ ਵਾਲੀ ਡੇਰੀ ਆ ਜੀ ਦੁੱਧ ਦੀ ਡੇਰੀ ਫਾਰਮ ਆ ਆਪਾਂ ਡੇਰੀ ਫਾਰਮ ਕਹਿੰਦੇ ਉਹਦਾ ਸ਼ਟਾਲਾ ਕਹਿੰਦੇ ਆ ਉੱਥੇ ਕੰਮ ਕਰ ਰਿ ਬਲਜਿੰਦਰ ਸਿੰਘ ਨਾਂ ਦਾ ਫਗਵਾੜੇ ਦਾ ਮੁੰਡਾ ਉਹਦੇ ਨਾਲ ਹੀ ਕੰਮ ਕਰਦਾ ਆ ਰਿਹਾ ਔਰ ਮੇਰੇ ਚਾਚੀ ਦਾ ਬੇਟਾ ਹੈ ਉਥੇ ਕੇਵਲ ਸਿੰਘ ਜਿੰਨੇ ਉਹਨੂੰ ਖੜਿਆ ਵਾ ਸਾਹਮਣੇ ਘਰ ਉਹਦਾ ਵੀ ਘਰ ਆ ਪੇ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਬਣੀ ਆ ਮੇਰੀ ਜਿਹੜੀ ਲਾਸਟ ਗੱਲ ਹੋਈ ਆ ਸੌ ਮਰ 4:20 ਦੇ ਇੰਡੀਆ ਦੇ ਟਾਈਮ ਨਾਲ ਗੱਲਬਾਤ ਹੋਈ ਸੀ ਬੜੇ ਚੰਗੇ ਮੌਜ ਗੱਲਬਾਤ ਵੀ ਕਦੀ ਇਹੋ ਜਿਹਾ ਕੋਈ ਨਹੀਂ ਕਦੀ ਨਾ ਗਰਸਿਆ ਇਹਨਾਂ ਮੇਰੇ ਨਾਲ ਕਦੀ ਗੱਲਬਾਤ ਨਹੀਂ ਕੀਤੀ ਤੇ ਬਹੁਤ ਸੋਹਣੀਆਂ ਆਪਣੇ ਮਾਤਾ ਨਾਲ ਵੀ ਗੱਲਾਂ ਕਰਦਾ ਹੈ ਮੇਰੇ ਨਾਲ ਗੱਲਾਂ ਕਰਦਾ ਹੈ ਤੇ ਸਮਝਣ ਲੱਗੀ ਕੀ ਗੱਲ ਬਣ ਗਈ ਆ ਕੋਈ ਟੈਨਸ਼ਨ ਕੋਈ ਤਣਾ ਕੋਈ ਟੈਨਸ਼ਨ ਨਹੀਂ ਕੋਈ ਬਿਮਾਰ ਨਹੀਂ ਕੋਈ ਗੱਲਬਾਤ ਨਹੀਂ ਬਿਲਕੁਲ ਇੰਡੀਆ ਉਹਨ ਦਾ ਪਹਿਲਾ ਦੇ ਪ੍ਰੋਗਰਾਮ ਉਸਨੇ ਬਣਾਇਆ ਸੀ ਵੀ ਮੈਂ ਪ੍ਰੋਗਰਾਮ ਬਣਾਇਆ ਸੀ ਵੀ ਮੈਂ ਆਉਣਾ ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕਹਿਤਾ ਵੀ ਚੱਲ ਮੈਂ ਆਪਣੇ ਦਾ ਭਰਾ ਉਹਦਾ ਫੌਜੀ ਹੈ ਵੱਡਾ ਦੇਸ਼ ਦੀ ਸੇਵਾ ਵਿੱਚ ਲੱਗਾ ਹੋਇਆ ਵਾ ਤੇ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤੇ ਮੈਂ ਉਦੋਂ ਹੀ ਆਉਂਗਾ ਤੇ ਉਹਨੇ 12 ਮਹੀਨੇ ਚਾਣ ਦਾ ਪਰਨ ਕੀਤਾ ਫਿਰ ਮੈਂ ਵੀ ਵਿਆਹ ਦੇ ਇੱਥੇ ਹੀ ਆਉਂਗਾ ਮੁਰਕੇ ਬਾਅਦ ਵਿੱਚ ਮੇਰ ਤਾਂ ਵਿਆਹ ਨਹੀਂ ਜਾਣਾ ਫਰਕ ਕਰ ਤੋਂ ਮਰ ਰਹੂਗੀ ਇੱਕ ਕਿਸਮ ਦਾ ਰਾਸਕ ਹੈ ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਇਟਲੀ ਦੀ ਸਰਕਾਰ ਨਾਲ ਵਾਰਤਾ ਕਰਕੇ ਗਰਜੀਤ ਸਿੰਘ ਔਂਜਲਾ ਜੀ ਦੀ ਮੈਂ ਬੇਨਤੀ ਕਰਦਾ ਮੈਂ ਤੁਹਾਡੀਆਂ ਨਹੀਂ ਵੀਡੀਓ ਵੇਂਦਾ ਰਹਿਣਾ ਤੁਸੀਂ ਬੜੇ ਹੀ ਬੱਚੇ ਸਾਡੇ ਇੰਡੀਆ ਦੇ ਲਿਆ ਲਿਆ ਦਿੱਤੇ ਨੇ ਔਂਜਲਾ ਸਾਹਿਬ ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ ਮੇਰਾ ਬੱਚਾ ਲਿਆ ਗਦਾ ਉਹ ਮੈਨੂੰ ਪਤਾ ਲੱਗੂਗਾ ਤੁਸੀਂ ਕਿੰਨੇ ਬੱਚੇ ਲਿਆ ਗਦੇ ਦਿੱਤੇ ਆ ਮੇਰੇ ਬੱਚੇ ਵਾਸਤੇ ਆਪ ਸੰਸਦ ਵਿੱਚ ਆਵਾਜ਼ ਠਾਓ ਆਪ ਮੈਸੇਜ ਇੰਡੀਆ ਦੀ ਮੈਸੇਜ ਦੀ ਆਵਾਜ਼ ਠਾਓ ਤੇ ਇਟਲੀ ਦੀ ਮੈਸੇਜ ਦੀ ਵਾਇਸ ਆਉ ਵੀ ਮੇਰਾ ਬੱਚਾ ਹਰਮਨਦੀਪ ਲੱਭਣਾ ਚਾਹੀਦਾ ਪੁਲਸ ਕੰਪਲੀਟ ਵੀ ਕੱਲ ਦੀ ਕਰ ਦਿੱਤੀ ਗਈ ਹੈ ਬੁੱਧਵਾਰ ਦੀ 4 ਵਜੇ ਦੀ ਕਰੀਬ ਹੁਣ ਲੱਗ ਜਾਂਦਾ ਪਤਾ ਵੀ